ਅੱਜ ਸ਼੍ਰੀ ਗੁਰੂ ਰਵਿਦਾਸ ਯੂਥ ਵੈਲਫੇਅਰ ਕਲੱਬ ਰਾਜਪੁਰਾ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਗਿਆਨ ਸਾਗਰ ਦੇ ਮਾਹਿਰ ਡਾਕਟਰਾਂ ਨੇ ਪਹੁੰਚ ਕੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਜ਼ਰੂਰਤ ਅਨੁਸਾਰ ਮੌਕੇ ਤੇ ਹੀ ਫ੍ਰੀ ਦਵਾਈਆਂ ਵੀ ਦਿੱਤੀਆਂ। ਇਸ ਮੌਕੇ ਕੀ ਕਹਿਣਾ ਸੀ ਪੋਲੀਟੀਕਲ ਅਤੇ ਸਮਾਜਿਕ ਲੋਕਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਪੂਰੀ ਰਿਪੋਰਟ ਦੇ ਵਿੱਚ।
ਸੁੱਖੀ ਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਕੈਂਪ ਲਾਇਆ, ਬੜਾ ਅੱਛਾ ਉਪਰਾਲਾ, ਜਿਵੇਂ ਕਿ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਆ ਰਹੇ ਆ, ਬੜੀ ਤੁਹਾਡੀ ਤਾਰੀਫ ਕਰਕੇ ਜਾ ਰਹੇ ਆ।
ਦੇਖੋ, ਤਾਰੀਫ ਸਾਡੇ ਗੁਰੂ ਰਵਿਦਾਸ ਜੀ ਦੀ ਹੋਣੀ ਚਾਹੀਦੀ, ਜਿਨ੍ਹਾਂ ਨੇ ਸਾਨੂੰ ਇਹ ਰਸਤਾ ਦਿਖਾਇਆ ਕਿ ਹਮੇਸ਼ਾ ਲੋੜਵੰਦ ਲੋਕਾਂ ਲਈ ਅਗਰ ਅਸੀਂ ਕੁਝ ਕਰ ਸਕਦੇ ਹਾਂ, ਆਪਣਾ ਜੀਵਨ ਹੈ, ਜਿਵੇਂ ਵੀ ਬਾਬਾ ਰਵਿਦਾਸ ਜੀ ਨੇ ਵੀ ਆਪਣਾ ਜੀਵਨ ਹੈ ਉਹ ਲੋਕਾਂ ਲਈ ਸਮਰਪਿਤ ਕਰਿਆ ਸੀਗਾ, ਉਸੀ ਰਾਹ 'ਤੇ ਤੁਰਦੇ ਹੋਏ ਸਾਡਾ ਜਿਹੜਾ ਕਲੱਬ ਹੈ, ਜਿਹੜਾ ਰਵਿਦਾਸ ਯੂਥ ਵੈਲਫੇਅਰ ਕਲੱਬ ਹੈ, ਇਹ ਵੀ ਉਹੀ ਉਪਰਾਲੇ 'ਤੇ ਤੁਰਦਾ ਹੋਇਆ ਅੱਜ ਅਸੀਂ ਇੱਥੇ ਇੱਕ ਮੈਡੀਕਲ ਕੈਂਪ ਲਗਾਇਆ, ਜਿਹਦੇ ਵਿੱਚ ਗਿਆਨ ਸਾਗਰ ਦੀ ਟੀਮ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੇ ਜਿਹੜੇ ਸਾਰੇ ਹੀ ਡਾਕਟਰ ਹੈ, ਡੈਂਟਲ ਦੇ, ਅੱਖਾਂ ਦੇ, ਕੰਨਾਂ ਦੇ, ਜਿੰਨੇ ਵੀ ਡਾਕਟਰ ਹੈ ਉਹ ਸਾਰੇ ਪਹੁੰਚੇ ਹੈ ਤੇ ਲੋਕਾਂ ਦੀ ਸੇਵਾ ਕਰ ਰਹੇ ਹੈ ਤੇ ਦਵਾਈਆਂ, ਟੈਸਟ ਵੀ ਫ੍ਰੀ ਕੀਤੇ ਜਾ ਰਹੇ ਹੈ।
ਨੰਨਾ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਕੈਂਪ ਵਿੱਚ ਪਹੁੰਚੇ ਹੋ, ਇਸ ਕੈਂਪ ਬਾਰੇ, ਜਿਵੇਂ ਸੁੱਖੀ ਜੀ ਦੀ ਪੂਰੀ ਟੀਮ ਦਾ ਉਪਰਾਲਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰੂ ਰਵਿਦਾਸ ਵੈਲਫੇਅਰ ਸਭਾ ਵੱਲੋਂ ਜੋ ਮੈਡੀਕਲ ਚੈੱਕਅਪ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਮੈਂ ਇਹ ਕਹਿਣਾ ਚਾਹੂੰਗਾ ਕਿ ਜੋ ਕੰਮ ਸਾਡੀਆਂ ਸਰਕਾਰਾਂ ਨੂੰ ਜਾਂ ਸਾਡੇ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ ਸੀ ਨਾ, ਉਹ ਸਾਡੀ ਕੰਮ ਸਾਡੀਆਂ ਜਿਹੜੀਆਂ ਸਭਾ ਬਣੀਆਂ ਹੋਈਆਂ ਨੇ, ਚਾਹੇ ਜਿਵੇਂ ਰਵਿਦਾਸ ਸਭਾ ਹੈ, ਜਿਵੇਂ ਸੁੱਖੀ ਜੀ ਦੀ ਪੂਰੀ ਟੀਮ ਲੱਗੀ ਹੋਈ ਹੈ, ਇਹਨਾਂ ਨੂੰ ਕਰਨੇ ਪੈ ਰਹੇ ਨੇ। ਤਾਂ ਮੈਂ ਸੁੱਖੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ ਕਿ ਜੋ ਇਹ ਗਰੀਬ ਲੋਕਾਂ ਲਈ ਜਾਂ ਹਰ ਤਰ੍ਹਾਂ ਦੇ ਲੋਕਾਂ ਲਈ ਜਿੱਦਾਂ ਇਹਨਾਂ ਨੇ ਮੈਡੀਕਲ ਕੈਂਪ ਲਗਾਇਆ ਹੈ, ਤੇ ਇੱਦਾਂ ਹੀ ਲਗਾਉਂਦੇ ਰਹਿਣ। ਤੇ ਮੈਂ ਸੁੱਖੀ ਜੀ ਨੂੰ ਵੀ ਇੱਕ ਮੈਸੇਜ ਦੇਣਾ ਚਾਹੂੰਗਾ ਕਿ ਸੁੱਖੀ ਜੀ ਨੂੰ ਜਿੱਥੇ ਕਿਤੇ ਵੀ ਸਾਡੀ ਲੋੜ ਹੋਏਗੀ, ਅਸੀਂ ਹਰਦਮ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਨੰਨਾ ਜੀ, ਜਿਵੇਂ ਤੁਸੀਂ ਕਿਹਾ, ਜੋ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਆ, ਉਹ ਐਦਾਂ ਦੀਆਂ ਸੰਸਥਾਵਾਂ ਕਰ ਰਹੀਆਂ ਨੇ। ਸੰਸਥਾਵਾਂ ਵੀ ਚਲੋ ਕਰ ਰਹੀਆਂ ਨੇ, ਬਹੁਤ ਅੱਛੇ ਉਪਰਾਲੇ ਨੇ। ਜਿਵੇਂ ਹੁਣ 10 ਲੱਖ ਦਾ ਬੀਮਾ ਇੱਕ ਸਰਕਾਰ ਦੇ ਰਹੀ ਹੈ, ਜਿਵੇਂ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਮੈਡੀਕਲ ਸਹੂਲਤਾਂ ਸਾਰੀਆਂ ਫ੍ਰੀ ਨੇ, ਤੁਸੀਂ ਕਹਿ ਰਹੇ ਹੋ ਸਰਕਾਰਾਂ ਨਹੀਂ ਕਰ ਰਹੀਆਂ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿੱਥੋਂ ਤੱਕ ਮੈਨੂੰ ਪਤਾ ਹੈ, ਇਹ ਸਿਰਫ ਨਿਰਾ ਨਿਰਾ ਚੁਣਾਵੀ ਸਟੰਟ ਹੈ, ਹੋਰ ਕੁਛ ਨਹੀਂ ਹੈ, ਇਹਦੇ ਵਿੱਚ ਕੁਛ ਵੀ ਨਹੀਂ ਹੈਗਾ ਗਾ।
ਨਹੀਂ, ਕਿਹੜਾ ਚੁਣਾਵੀ ਸਟੰਟ ਹੈ ਕੀ?
ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਹੁਣ 27 ਦੀਆਂ ਚੋਣਾਂ ਆਉਣ ਵਾਲੀਆਂ ਨੇ। ਬਸ ਹੁਣ ਚੋਣਾਂ ਦੇ ਨੇੜੇ। 4 ਸਾਲ ਕਿੱਥੇ ਸੀਗੇ? 4 ਸਾਲ ਇਹਨਾਂ ਨੇ ਕਿਉਂ ਨਹੀਂ ਕਿਸੇ ਨੂੰ ਦਿੱਤੀਆਂ ਸਹੂਲਤਾਂ? ਤੁਸੀਂ ਹੁਣ ਇਹ ਲਗਾ ਲਓ, 1000 ਰੁਪਈਆ ਬੀਬੀਆਂ ਦਾ ਕਿੱਥੇ ਗਿਆ? 4 ਸਾਲ ਬੀਤ ਗਏ। ਹੁਣ ਕਹਿੰਦੇ ਨੇ ਬਜਟ 'ਚ ਦਾਂਗੇ। ਉਹ ਵੀ ਮੈਨੂੰ ਲੱਗਦਾ ਜਿਹੜਾ ਮਾਰਚ 'ਚ ਬਜਟ ਆਉਣਾ ਹੈ, ਉਹਦੇ 'ਚ ਜੇ ਕਿਤੇ ਭੁੱਲ ਭੁਲੇਖੇ ਕਰ ਵੀ ਦੇਣ ਪਾਸ, ਅਪ੍ਰੈਲ ਮਈ ਤੋਂ ਦੇਣਗੇ, 2-4 ਮਹੀਨੇ ਦੇਣਗੇ, ਸਰਕਾਰ ਬਦਲ ਜਾਣੀ ਹੈ, ਕਿਉਂਕਿ ਸਰਕਾਰ ਤਾਂ ਦੁਬਾਰਾ ਆਉਣੀ ਨਹੀਂ ਹੈ। ਤਾਂ ਇਹ ਸਿਰਫ ਸਿਰਫ ਚੁਣਾਵੀ ਸਟੰਟ ਨੇ, ਹੋਰ ਕੁਛ ਨਹੀਂ ਹੈ, ਖਾਲੀ ਨੇ। ਤੇ ਤੁਸੀਂ, ਮੈਂ ਕਹਿੰਦਾ, ਮੈਂ ਇੱਕ ਦੋ ਇਹੋ ਜਿਹੇ ਦੇਖੇ ਮਰੀਜ਼ ਜਿਨ੍ਹਾਂ ਨੇ ਕਾਰਡ ਬਣਵਾਇਆ, ਉਹ ਰਾਈਟ ਉਹਨਾਂ ਨੂੰ ਉਸੇ ਟਾਈਮ ਜ਼ਰੂਰਤ ਪੈ ਗਈ। ਉਹ ਜਿਵੇਂ ਪ੍ਰਾਈਵੇਟ ਹਸਪਤਾਲਾਂ 'ਚ ਗਏ ਤਾਂ ਉਹ ਹਸਪਤਾਲ ਵਾਲਿਆਂ ਨੇ, ਸ਼ਾਇਦ ਤੁਸੀਂ ਵੀ ਨਿਊਜ਼ 'ਚ ਲੱਗੀ ਹੈ ਖਬਰ, ਕਿ ਜਵਾਬ ਦਿੱਤਾ ਕਿ ਇਹ ਕਾਰਡ ਸਾਡੇ ਕੋਲ ਨਹੀਂ ਚੱਲ ਰਿਹਾ। ਬਿਲਕੁਲ ਚੁਣਾਵੀ ਸਟੰਟ ਹੈ, ਕੁਛ ਨਹੀਂ ਹੈ, ਜ਼ੀਰੋ।
ਸ਼੍ਰੀ ਗੁਰੂ ਰਵਿਦਾਸ ਜੀ ਯੂਥ ਵੈਲਫੇਅਰ ਕਲੱਬ ਵੱਲੋਂ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ, ਜਿਹਦੇ ਵਿੱਚ ਸੈਂਕੜੇ ਲੋਕ ਇਸ ਦਾ ਫਾਇਦਾ ਲੈ ਰਹੇ ਨੇ। ਮੈਂ ਸਮਝਦਾ ਕਿ ਯੂਥ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਪੁਰਸ਼ੋਤਮ ਕੁਮਾਰ ਜੀ ਔਰ ਇਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਸੁੱਖੀ ਜੀ ਖੜ੍ਹੇ ਨੇ, ਹੋਰ ਸਾਰੇ ਮੈਂਬਰ ਸਾਹਿਬਾਨ ਵਧਾਈ ਦੇ ਪਾਤਰ ਨੇ। ਜੋ ਸ਼੍ਰੀ ਗੁਰੂ ਰਵਿਦਾਸ ਜੀ ਦੀ ਜਯੰਤੀ ਪਿਛਲੇ ਦਿਨਾਂ ਦੇ ਵਿੱਚ ਨਿਕਲੀ ਹੈ, ਸਾਡੇ ਗੁਰੂ ਮਹਾਰਾਜ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਜੋ ਗੁਰਪੁਰਬ ਦਾ ਜੋ ਉਤਸਵ ਹੈ, ਇਸ ਲੋਕਾਂ ਦੀ ਸਮਾਜ ਸੇਵਾ ਦੇ ਵਿੱਚ ਇੱਕ ਵੱਡਾ ਵਡਮੁੱਲਾ ਯੋਗਦਾਨ ਪਾ ਕੇ ਕਰ ਰਹੇ ਨੇ। ਮੈਂ ਇੱਕ ਵਾਰ ਫੇਰ ਇਸ ਸਮਾਜ ਸੇਵਾ ਦੇ ਨੇਕ ਕੰਮ ਵਾਸਤੇ ਸਾਰੇ ਅਹੁਦੇਦਾਰਾਂ ਨੂੰ ਆਪਣੇ ਵੱਲੋਂ, ਆਪਣੇ ਨਾਲ ਆਏ ਸਾਥੀਆਂ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ, ਮੁਬਾਰਕਬਾਦ ਅਤੇ ਪੂਰਨ ਸਹਿਯੋਗ ਦਾ ਆਸ਼ਵਾਸਨ ਦਿੰਦਾ।
ਸਭ ਤੋਂ ਪਹਿਲੇ ਤਾਂ ਜੋ ਗੁਰੂ ਮਹਾਰਾਜ ਜੀ ਸੰਤ ਰਵਿਦਾਸ ਜੀ ਨੇ ਆਪਾਂ ਨੂੰ ਸਿੱਖਿਆ ਦਿੱਤੀ ਹੋਈ ਹੈ ਕਿ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਭਗਤੀ ਹੈ, ਤੇ ਅੱਜ ਆਪਾਂ ਇਹ ਜ਼ਾਹਰਾ ਤੌਰ ਤੇ ਦੇਖ ਹੀ ਰਹੇ ਹਾਂ, ਜੋ ਪ੍ਰਧਾਨ ਸੁਖਵਿੰਦਰ ਸੁੱਖੀ ਜੀ ਇਹ ਲੱਗੇ ਹੋਏ ਲਗਾਤਾਰ, ਇਹਨਾਂ ਦੀ ਸੋਚ ਬਹੁਤ ਵੱਡੀ ਹੈ। ਮੈਂ ਤਾਂ ਪਰਮਪਿਤਾ ਪਰਮਾਤਮਾ ਦੇ ਪਾਵਨ ਚਰਨਾਂ 'ਚ ਅਰਦਾਸ ਕਰਾਂਗਾ, ਜਦੋਂ ਅਜਿਹੇ ਪਰਸਨ ਸੋਚ ਰੱਖਦੇ ਆ ਕਿ ਸਮਾਜ ਦੇ ਅੰਦਰ ਅਸੀਂ ਵੀ ਚੇਂਜ ਲੈ ਕੇ ਆਈਏ, ਲੋਕਾਂ ਦੀ ਮਦਦ ਕਰੀਏ, ਤਾਂ ਬਹੁਤ ਵੱਡੀ ਗੱਲ ਹੈ। ਮੈਂ ਸਮਸਤ ਮੈਨੇਜਮੈਂਟ ਦਾ ਆਪਣੇ ਵੱਲੋਂ ਪੂਰਾ ਧੰਨਵਾਦ ਕਰਦਾ ਅਤੇ ਜੋ ਇਹਨਾਂ ਦੀ ਸੋਚ ਹੈ, ਇਨਸਾਨੀਅਤ ਨੂੰ ਪ੍ਰਮੁੱਖ ਰੱਖ ਕੇ ਚੱਲ ਰਹੇ ਹੈ, ਤਾਂ ਮੈਂ ਇਹਨਾਂ ਨੂੰ ਵੀ ਇਸ ਚੀਜ਼ ਦੀਆਂ ਵਧਾਈਆਂ ਦਿੰਦਾ। ਤੇ ਬਾਕੀ ਪਰਮਪਿਤਾ ਪਰਮਾਤਮਾ ਬਾਬਾ ਜੀ ਦੇ ਪਾਵਨ ਚਰਨਾਂ 'ਚ ਅਰਦਾਸ ਹੈ ਕਿ ਸਾਰੇ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖਣਾ। ਜੋ ਇਹ ਵਿਜ਼ਨ ਲੈ ਕੇ ਚੱਲ ਰਹੇ ਹੈ ਇੱਕ ਤੰਦਰੁਸਤੀ ਦਾ, ਇਹ ਲੋਕਾਂ ਤੱਕ ਮੈਸੇਜ ਅੱਗੇ ਤੋਂ ਅੱਗੇ ਜਾਏ। ਮੈਂ ਆਪਣੇ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਸ਼ੁਭਕਾਮਨਾ ਦਿੰਦਾ ਅਤੇ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਰਵਿਦਾਸ ਯੂਥ ਵੈਲਫੇਅਰ ਕਲੱਬ ਵੱਲੋਂ ਫ੍ਰੀ ਮੈਡੀਕਲ ਕੈਂਪ ਜੋ ਲਾਇਆ ਜਾ ਰਿਹਾ ਹੈ, ਉਸ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾ ਸਕੇ ਘੱਟ ਹੈ। ਬਹੁਤ ਘੱਟ ਐਸੀਆਂ ਸੰਸਥਾਵਾਂ ਨੇ ਜੋ ਐਸੇ ਗਰੀਬ ਗਰੂਬੇ ਲੋਕਾਂ ਦੀ ਸੇਵਾ ਜੋ ਇਸ ਢੰਗ ਨਾਲ ਕਰਦੇ ਨੇ। ਅੱਜ ਨਹੀਂ ਤਾਂ ਐਸਾ ਸਿਸਟਮ ਬਣਿਆ ਹੋਇਆ ਹੈ, ਹਰ ਵਿਅਕਤੀ ਪੈਸੇ ਦੀ ਦੌੜ ਦੇ ਵਿੱਚ ਲੱਗਿਆ ਹੋਇਆ ਹੈ। ਪਰ ਇਹਨਾਂ ਨੇ, ਮੈਂ ਇਸ ਕਲੱਬ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਕਿ ਕਿਸੇ ਤਰ੍ਹਾਂ ਦਾ ਨਾ ਕੋਈ ਕਿਸੇ ਤੋਂ ਫੰਡ ਲਿਆ ਜਾ ਰਿਹਾ, ਨਾ ਕੋਈ ਹੋਰ ਹੈ, ਸਿਰਫ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਇਹਨਾਂ ਦੇ ਕਲੱਬ ਦੇ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ, ਉਹਨਾਂ ਦੇ ਸਹਿਯੋਗੀਆਂ ਵੱਲੋਂ ਇਹ ਗਰੀਬ ਲੋਕਾਂ ਦੀ ਜੋ ਸੇਵਾ ਹੈ, ਉਹ ਇਹ ਕੈਂਪ ਲਾ ਕੇ ਅੱਜ ਕੀਤੀ ਜਾ ਰਹੀਆਂ ਨੇ। ਫ੍ਰੀ ਦਵਾਈਆਂ ਤੇ ਸਾਰਾ ਕੁਝ ਦਿੱਤਾ ਜਾ ਰਿਹਾ ਹੈ। ਮੈਂ ਇਹਨਾਂ ਦੀ ਇਸ ਗੱਲੋਂ ਸ਼ਲਾਘਾ ਕਰਦਾ ਔਰ ਗੁਰੂ ਅੱਗੇ ਅਰਦਾਸ ਕਰਦਾ ਕਿ ਗੁਰੂ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖ ਕੇ ਇਸੇ ਤਰ੍ਹਾਂ ਸਮਾਜ ਦੀ ਜੋ ਸੇਵਾ ਹੈ, ਉਹ ਇਹ ਕਰਦੇ ਰਹਿਣ, ਇਹ ਸਾਡੀ ਗੁਰੂ ਅੱਗੇ ਅਰਦਾਸ ਹੈ। ਪਰ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਕਿ ਐਸੇ ਕਲੱਬਾਂ ਤੋਂ ਸੇਧ ਲੈ ਕੇ ਤੁਸੀਂ ਵੀ ਅੱਗੇ ਆਓ, ਕਿਉਂਕਿ ਆਪਾਂ ਆਪਣੀਆਂ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਤੋਂ ਉੱਪਰ ਉੱਠ ਕੇ ਸਮਾਜ ਦੇ ਬਹੁਤ ਐਸੇ ਲੋਕ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਜ਼ਰੂਰਤ ਹੈ, ਚਾਹੇ ਉਹ ਕਿਸੇ ਵੀ ਖੇਤਰ ਦੇ ਵਿੱਚ ਹੋਵੇ, ਉਹਨਾਂ ਲੋਕਾਂ ਦੀ ਮਦਦ ਕਰਨਾ ਨੌਜਵਾਨਾਂ ਦਾ ਫਰਜ਼ ਹੈ। ਅਸੀਂ ਉਹਨਾਂ ਦੇ ਸਹਿਯੋਗੀ ਹਾਂ ਔਰ ਜਿੱਥੇ ਵੀ ਐਸੇ ਕੋਈ ਕਾਰਜ ਦੇ ਵਿੱਚ ਸਾਡੀ ਜ਼ਰੂਰਤ ਸਮਝਣ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ। ਸੋ ਮੈਂ ਇਹਨਾਂ ਦੀ ਫੇਰ ਦੁਬਾਰਾ ਸ਼ਲਾਘਾ ਕਰਦਾ ਔਰ ਹਮੇਸ਼ਾ ਇਹਨਾਂ ਦੇ ਨਾਲ ਰਹਿਣ ਦਾ, ਜਿਸ ਤਰ੍ਹਾਂ ਦਾ ਵੀ ਸਾਨੂੰ ਕਦੇ ਇਹ ਹੁਕਮ ਕਰਨ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੈ ਜਾਂ ਕੋਈ ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਹਰ ਤਰ੍ਹਾਂ ਦਾ ਅਸੀਂ ਇਹਨਾਂ ਨੂੰ ਸਹਿਯੋਗ ਦੇਣ ਦਾ ਜੋ ਭਰੋਸਾ ਹੈ, ਉਹ ਮੈਂ ਦਿਵਾਉਣਾ ਚਾਹੁੰਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਅੱਛਾ ਜੀ, ਬੋਲੋ ਭਾਈ।
ਠੀਕ ਹੈ। ਮੈਂ ਕਹਿੰਦਾ ਨੀਚੇ ਰੱਖਣਾ। ਲੋ ਮਹਾਰਾਜ, ਮੈਂ ਦੂਰ ਖੜ ਜਾਣਾ। ਨਾ ਨਾ ਨਾ, ਬਰਾਬਰ ਆਣੇ ਚਾਹੀਦੇ, ਬਰਾਬਰ ਆਣੇ ਚਾਹੀਦੇ ਆ।
ਨਾ ਨਾ, ਖੜ ਜਾ ਯਾਰ।
ਆਪਾਂ ਇਹ ਕਹਿੰਦੇ ਬਰਾਬਰ ਆਣੇ ਚਾਹੀਦੇ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਮੈਂ
ਸਰ, ਕੀ ਨਾਂ ਤੁਹਾਡਾ?
ਮੈਂ doctor Satinder Singh, assistant professor surgery, Gyan Sagar medical college hospital ਤੋਂ ਆਇਆ ਸੀ।
ਸਰ ਜੀ, ਅੱਜ ਫ੍ਰੀ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਤੁਸੀਂ ਤੁਹਾਡੀ ਟੀਮ ਪਹੁੰਚੀ ਹੈ, ਕੀ ਕਹਿਣਾ ਸਰ?
ਗਿਆਨ ਸਾਗਰ ਟੀਮ, ਸਾਰੇ ਸਪੈਸ਼ਲਿਸਟ ਇੱਥੇ ਆਏ ਨੇ। ਸਾਰੇ ਸਾਰੇ ਕੋਈ ਗਾਇਨੀ ਦੇ ਨੇ, ਕੋਈ ਸਕਿਨ ਦੇ, ਮੈਡੀਸਨ ਦੇ, ਆਰਥੋ ਦੇ ਤੇ ENT department, ਸਾਰੇ ਸਪੈਸ਼ਲਿਸਟ ਇੱਥੇ ਆਏ ਨੇ। ਤੇ ਜਿਹੜਾ ਕੈਂਪ ਹਸਪਤਾਲ ਵੱਲੋਂ ਇੱਥੇ ਲਗਵਾਇਆ ਗਿਆ, ਗੁਰਦੁਆਰਾ ਸਾਹਿਬ ਦੇ ਵਿੱਚ ਫ੍ਰੀ ਕੈਂਪ ਲਗਾਇਆ ਗਿਆ। ਇਹਦੇ ਵਿੱਚ ਅਸੀਂ ਮੈਡੀਸਨਸ ਵੀ ਦੇ ਰਹੇ ਹਾਂ, ਇਹਦੇ ਵਿੱਚ ਬਲੱਡ ਟੈਸਟ ਵੀ ਹੋ ਰਹੇ ਨੇ ਅਤੇ ਮਰੀਜ਼ਾਂ ਨੂੰ ਅਸੀਂ ਦੱਸ ਰਹੇ ਹਾਂ, ਜੇ ਕਿਸੇ ਨੂੰ ਕੋਈ ਆਪਰੇਸ਼ਨ ਦੀ ਲੋੜ ਹੈ ਤਾਂ ਗਿਆਨ ਸਾਗਰ ਹਸਪੀਟਲ ਆਉਣ। ਉੱਥੇ ਜਿਹੜੇ ਆਪਰੇਸ਼ਨ ਹੈ ਬੜੇ ਸਸਤੇ ਰੇਟ 'ਤੇ, ਬਾਕੀ ਹੋਸਪਿਟਲਸ ਦੇ ਕੰਪੈਰੀਟਿਵਲੀ ਕਾਫੀ ਚੀਪ ਰੇਟ ਕੀਤੇ ਜਾਂਦੇ ਨੇ ਅਤੇ ਉੱਥੇ ਹਰ ਤਰ੍ਹਾਂ ਦੇ ਮਾਹਰ ਡਾਕਟਰ ਮੌਜੂਦ ਨੇ।
ਡਾਕਟਰ ਸਾਹਿਬ, ਜਿਹੜੇ ਸ਼ਹਿਰ ਵਾਸੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਗਿਆਨ ਸਾਗਰ ਹਸਪੀਟਲ ਤੁਹਾਡੇ ਬਹੁਤ ਨਜ਼ਦੀਕ ਹੈ ਅਤੇ ਮਲਟੀ ਸਪੈਸ਼ਲਿਟੀ ਹਸਪੀਟਲ ਹੈ। ਸੋ ਚੰਡੀਗੜ੍ਹ ਜਾਣ ਤੋਂ ਪਹਿਲਾਂ ਗਿਆਨ ਸਾਗਰ ਹਸਪੀਟਲ ਆ ਕੇ, ਇਹਦੇ ਵਿੱਚ ICU proper ਹੈ, ਪ੍ਰੋਪਰ ਆਰਥੋਪੈਡਿਕਸ, ਸਰਜਰੀ, ਗਾਇਨੀ, ਸਾਰੀਆਂ ਬ੍ਰਾਂਚਿਸ ਦੀਆਂ ਸੇਵਾਵਾਂ ਜਿਹੜੀਆਂ ਨੇ ਬੜੀਆਂ ਅੱਛੀਆਂ ਦਿੱਤੀਆਂ ਜਾ ਰਹੀਆਂ।
ਡਾਕਟਰ ਸਾਹਿਬ, ਅੱਜ ਕਿੰਨੇ ਕੁ ਮਤਲਬ ਜਿਹੜੇ ਪੇਸ਼ੈਂਟ ਆਏ ਸੀ, ਕਿੰਨੇ ਕੁ ਦਵਾਈਆਂ ਦਿੱਤੀਆਂ, ਚੈੱਕਅਪ ਕਰ?
ਇਸ ਟਾਈਮ ਤੱਕ ਹਾਲੇ ਅਰਾਊਂਡ 100 ਤੋਂ ਵੱਧ ਮਰੀਜ਼ ਆ ਚੁੱਕੇ ਨੇ ਅਤੇ ਹਾਲੇ ਅਸੀਂ ਹੋਰ ਬੈਠਾਂਗੇ ਅਤੇ ਜਿੰਨੇ ਮਰੀਜ਼ ਆਉਣਗੇ ਉਹਨਾਂ ਨੂੰ ਦੇਖ ਕੇ ਜਾਵਾਂਗੇ।
ਕਿੰਨੇ ਵਜੇ ਤੱਕ ਲੱਗੇਗਾ ਕੈਂਪ ਆਪਣਾ?
ਜਦੋਂ ਤੱਕ ਮਰੀਜ਼ ਆਉਂਦੇ ਰਹਿਣਗੇ, ਅਸੀਂ ਮਰੀਜ਼ਾਂ ਨੂੰ ਚੈੱਕ ਕਰਕੇ ਜਾਵਾਂਗੇ, ਟਾਈਮ ਦੀ ਕੋਈ ਲਿਮਟ ਨਹੀਂ ਹੈ।
ਸਰ ਜੀ, ਗਿਆਨ ਸਾਗਰ ਵੱਲੋਂ ਕਿੰਨੇ ਕੁ ਮਹੀਨੇ ਦੇ ਵਿੱਚ ਜਿਹੜੇ ਕੈਂਪ ਹੈਗੇ ਅਟੈਂਡ ਕੀਤੇ ਜਾਂਦੇ ਸਰ?
ਇੱਥੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਹਰ ਮਹੀਨੇ ਕਿਤੇ ਨਾ ਕਿਤੇ ਡਿਫਰੈਂਟ ਥਾਵਾਂ 'ਤੇ ਜਾ ਕੇ ਕੈਂਪ ਲਗਾਇਆ ਜਾਵੇ।
ਮੈਂ ਸਭ ਤੋਂ ਪਹਿਲਾਂ ਪ੍ਰੈਸ ਦਾ ਮੇਰਾ ਨਾਮ ਪੁਰਸ਼ੋਤਮ ਕੁਮਾਰ।
ਆਪਣਾ ਨਾਮ ਦੱਸ ਦਿਓ। ਪ੍ਰਧਾਨ।
ਸਾਡੇ ਪ੍ਰਧਾਨ ਪੁਰਸ਼ੋਤਮ ਕੁਮਾਰ। ਸ੍ਰੀ ਗੁਰੂ ਰਵਿਦਾਸ ਯੂਥ ਵੈਲਫੇਅਰ ਕਲੱਬ ਵੱਲੋਂ ਅਸੀਂ ਅੱਜ ਮੈਡੀਕਲ ਕੈਂਪ ਲਵਾਇਆ ਸੀ, ਜਿਨ੍ਹਾਂ ਵਿੱਚ ਬਹੁਤ ਸੰਗਤ ਦਾ ਹੁੰਮ ਹੁਮਾ ਕੇ ਸਾਰੀ ਸੰਗਤ ਆ ਰਹੀ ਹੈ। ਜੋ ਵੀ ਪੋਲੀਟੀਸ਼ਨ ਬੰਦੇ ਤੇ ਗਿਆਨ ਸਾਗਰ ਟੀਮ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ।